ਸਤਿ ਸ਼੍ਰੀ ਅਕਾਲ ਪਸ਼ੂ ਪਾਲਕ ਵੀਰੋ, ਅੱਜ ਤੁਹਾਨੂੰ ਫਿਰ ਵਿਜ਼ਿਟ ਕਰਾਉਣੇ ਆ ਆਪਾਂ ਬਾਈ ਰਾਜੀਵ ਦੇ ਫਾਰਮ ਤੇ। ਇਹਨਾਂ ਨੇ ਇੱਕ ਅੱਜ ਸਾਨੂੰ ਫੋਨ ਕਰਕੇ ਦੱਸਿਆ ਵੀ ਬਾਈ ਆਪਾਂ ਨਾ ਇੱਕ ਕੱਟੀ ਸੇਲ ਕਰਨੀ ਹੈ। ਬਾਈ ਕੱਟੀ ਵੀ ਕਿਆ ਬਾ ਕਮਾਲ ਹੈ, ਨਗੀਨਾ ਹੈ। ਤੇ ਕੱਟੀ ਬਾਈ ਨੇ ਦੱਸੀ ਹੈ ਡਾਇਮੰਡ ਹਰੀਕੇ ਵਾਲਿਆਂ ਦੀ, ਡਾਇਮੰਡ ਦੀ ਬੱਚੀ ਹੈ ਤੇ ਮਾਂ ਦਾ ਦੁੱਧ ਹੈ ਅਠਾਰਾਂ ਲੀਟਰ ਪਲੱਸ। ਬਈ ਆਹ ਕੱਟੀ ਸੇਲ ਹੈ, ਕਿਆ ਚੀਜ਼ ਹੈ, ਬਾ ਕਮਾਲ ਹੈ, ਅਡਰ ਕੁਆਲਿਟੀ ਦੀ ਬੜੀ ਸਿਰੇ ਦੀ ਚੀਜ਼ ਹੈ ਜੀ। ਦੇਖ ਲਿਓ, ਬੜੇ ਹੀ ਘੱਟ ਬਜਟ ਦੇ ਵਿੱਚ ਤੁਹਾਨੂੰ ਜਿਸ ਰੇਟ ਤੇ ਬਾਈ ਨੇ ਕਿਹਾ ਇਸ ਰੇਟ ਤੇ ਇਸ ਬਲੱਡ ਲਾਈਨ ਦੀ ਤੁਹਾਨੂੰ ਕੱਟੀ ਨਹੀਂ ਮਿਲੇਗੀ। ਬਾਈ ਨੇ ਲਈ ਸੀ ਸੱਤ ਮਹੀਨਿਆਂ ਦੀ ਸੀ ਤੇ ਇਹ ਸੱਤ ਮਹੀਨਿਆਂ ਦੀ ਲਿਆ ਕੇ ਸਾਂਭੀ ਇਹਨਾਂ ਨੇ। ਬਾਈ ਦੀ ਕੋਈ ਮਜਬੂਰੀ ਆ, ਮਜਬੂਰੀ ਇਹ ਆ ਵੀ ਥੋੜ੍ਹੇ ਜਿਹੇ ਪਸ਼ੂ ਘੱਟ ਕਰਨੇ ਆ, ਇਸ ਕਰਕੇ ਇਹ ਕੱਟੀ ਸੇਲ ਕਰਨ ਲੱਗੇ ਨੇ। ਮਾਂ ਦਾ ਦੁੱਧ ਅਠਾਰਾਂ ਲੀਟਰ, ਡਾਇਮੰਡ ਦੀ ਬੱਚੀ ਹੈ। ਇਸ ਟਾਈਮ ਇਹਦੀ ਉਮਰ ਨੈੱਟ ਕਿੰਨੀ ਹੈ ਬਾਈ ਜੀ?
ਸਵਾ ਦੋ ਸਾਲ ਦੇ ਢਾਈ ਦੇ ਵਿੱਚ, ਐਗਜ਼ੈਕਟ ਯਾਦ ਨਹੀਂ।
ਸਵਾ ਦੋ ਢਾਈ ਸਾਲ ਦੇ ਕਰੀਬ ਕਰੀਬ ਇਹ ਕੱਟੀ ਹੈ। ਬਸ ਤਿਆਰੀ ਹੈ ਇਹਦੀ ਵੀ ਇਹਨੇ ਜਲਦੀ ਸੀਮਨ ਲੈ ਲੈਣਾ। ਤੇ ਸਿੰਗ ਬਾਈ ਕਹਿੰਦਾ ਵੀ ਇਹਨੇ ਸਿੰਗ ਤੋੜ ਲਿਆ ਸੀ ਇੱਕ, ਉਹਦੇ ਕਰਕੇ ਫਿਰ ਅਸੀਂ ਸਿੰਗ ਬਣਵਾ ਦਿੱਤੇ ਸੀ। ਕਈਆਂ ਬਾਈਆਂ ਨੇ ਕਹਿਣਾ ਵੀ ਸਿੰਗ ਕਿਉਂ ਇਹਦੇ ਤੋੜੇ ਹੋਏ ਆ ਜਾਂ ਸਿੰਗ ਟੁੱਟੇ ਹੋਏ ਆ।
ਆ ਕੁੰਡੀ।
ਆਹ ਸਿੰਗ ਇਹਦੇ ਟੁੱਟ ਗਿਆ ਸੀ, ਇੱਕ ਟੁੱਟਿਆ ਸੀ ਤੇ ਦੂਜਾ ਵੀ ਬਾਈਆਂ ਨੇ ਬਣਵਾ ਦਿੱਤਾ ਸੀ। ਬਾਕੀ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਅਡਰ ਕੁਆਲਿਟੀ ਦੀ ਚੰਗੀ ਹੈ, ਬਹੁਤ ਵਧੀਆ। ਤੇ ਬਾਈ ਜੀ ਨੂੰ ਆਪਾਂ ਪੁੱਛ ਲੈਂਦੇ ਹਾਂ ਵੀ ਬਾਈ ਜੀ ਡਿਮਾਂਡ ਕੀ ਹੈ, ਤੁਹਾਡੇ ਸਾਹਮਣੇ ਹੀ ਹੈ। ਬਾਕੀ ਮੌਕੇ ਤੇ ਕੋਈ ਮਾਣ ਤਾਨ ਹੋਇਆ ਉਹ ਵੀ ਕਰਾਂਗੇ ਜ਼ਰੂਰ। ਬਾਈ ਜੀ ਡਿਮਾਂਡ ਕੀ ਹੈ ਇਹਦੀ?
ਪੰਜਾਹ ਹਜ਼ਾਰ ਰੁਪਏ।
ਪੰਜਾਹ ਹਜ਼ਾਰ ਡਿਮਾਂਡ ਕਰਦੇ ਨੇ ਬਾਈ ਤੇ ਮੌਕੇ ਤੇ ਮਾਣ ਤਾਨ ਵੀ ਕੀਤਾ ਜਾਵੇਗਾ।
ਮੌਕੇ ਤੇ ਮਾਨਤਾਨ ਕਰ।
ਅਡਰ ਕੁਆਲਿਟੀ ਦੀ ਚੰਗੀ ਹੈ, ਬਲੱਡ ਲਾਈਨ ਵੀ ਤੁਹਾਨੂੰ ਜਿਹੜੀ ਦੱਸਤੀ ਡਾਇਮੰਡ ਦੀ ਬੱਚੀ ਹੈ। ਦੇਖ ਲਿਓ ਕਿਸੇ ਪਾਸਿਓਂ ਵੀ ਘੱਟ ਨਹੀਂ, ਅੱਖਾਂ ਦੋਨੋਂ ਚਿੱਟੀਆਂ, ਨੀਲੀ ਰਾਵੀ ਕਹਿ ਲਈਏ ਆਪਾਂ ਪਚਾਸੀ ਨੱਬੇ ਪਰਸੈਂਟ ਨੀਲੀ ਰਾਵੀ ਚ ਹੈਗੀ ਹੈ, ਬਿਲਕੁਲ ਪਿਓਰ ਹੈ। ਤੇ ਬਾਈ ਨੇ ਡਿਮਾਂਡ ਜਿਹੜੀ ਕੀਤੀ, ਇੰਨੇ ਬਜਟ ਦੇ ਵਿੱਚ ਆਪਾਂ ਨੂੰ ਇਹੋ ਜਿਹੀ ਕੱਟੀ ਝੋਟੀ ਨਹੀਂ ਮਿਲਣੀ ਕਿਤੋਂ ਵੀ। ਇਹ ਬਾਈ ਜਿਹਨੇ ਵੀ ਖਰੀਦਣ ਲਈ ਸੰਪਰਕ ਕਰਨਾ ਹੈ, ਬਾਈ ਦਾ ਨੰਬਰ ਨੰਬਰ ਬੋਲੇ ਬਾਈ।
Nine eight five six three double five double five one.
Nine eight five six three double five double five one. ਠੀਕ ਹੈ ਬਾਈ, ਫਿਰ ਦੁਬਾਰਾ ਰਿਪੀਟ ਕਰ ਦਿਓ।
ਅਠਾਨਵੇਂ ਪੰਜ ਸੌ ਤਰੇਹਠ ਪਚਵੰਜਾ ਪਚਵੰਜਾ ਇੱਕ।
ਠੀਕ ਹੈ, ਇਸ ਨੰਬਰ 'ਤੇ ਤੁਸੀਂ ਸੰਪਰਕ ਕਰਦੇ ਹੋ। ਬਾਈ ਨੇ ਡਿਮਾਂਡ ਕੀਤੀ ਹੈ ਪੰਜਾਹ ਹਜ਼ਾਰ, ਮੌਕੇ 'ਤੇ ਮਾਣ ਤਾਣ ਵੀ ਹੋ ਜਾਏਗਾ। ਧੰਨਵਾਦ ਜੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜਿਸ ਬੰਦੇ ਨੂੰ ਵੀ ਇਸ ਦੀ ਪਹਿਚਾਣ ਆ ਗਈ ਹੈ ਵੀ ਨੀਲੀ ਰਾਵੀ ਪਿਓਰ ਹੈ, ਉਹੀ ਬੰਦਾ ਫੋਨ ਕਾਲ ਕਰੇਗਾ। ਧੰਨਵਾਦ ਜੀ।